Hoshiarpur ਦੇ ਬਲਾਕ ਤਲਵਾੜਾ ਦੇ ਸੈਕਟਰ ਵਿੱਚ ਰਹਿਣ ਵਾਲੇ BBMB ਦੇ ਮੁਲਾਜ਼ਮ ਜੋਗਿੰਦਰ ਲਾਲ ਦੇ ਨਾਲ 3.5 ਲੱਖ ਰੁਪਏ ਦੀ ਧੋਖਾਧੜੀ ਕੀਤੀ ਗਈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਾ ਜੋਗਿੰਦਰ ਲਾਲ।
ਸਰ, ਕੀ ਮਾਮਲਾ ਸੀਗਾ ਜਿਹੜਾ ਤੁਹਾਡਾ ਜਿਹੜਾ ਪੈਸੇ ਗਏ ਬੈਂਕ 'ਚ?
ਠੀਕ। ਹਾਂਜੀ, ਮੈਂ ਇੱਦਾਂ ਵੀ 17 ਤਰੀਕ ਨੂੰ ਸ਼ਾਮ ਨੂੰ ਮਤਲਬ 6, 6:30 ਵਜੇ ਜੀ ATM ਗਿਆ। ਉੱਥੇ ਜਾ ਕੇ ਜਦੋਂ ਮੈਂ ATM ਤੇ ਪੈਸੇ ਨਿਕਾਲੇ 10,000 ਰੁਪਈਆ, ਮੈਂ ਪੈਸੇ ਲੱਗ ਪਿਆ ਗਿਣਨ, ਨਾਲ ਮਗਰ ਸਾਥੀ ਸੀ ਮੇਰਾ ਜਿਹੜਾ, ਉਹਨੇ ਮੇਰਾ ATM change ਕਰਕੇ ਆਪਣਾ ਪੁਰਾਣਾ ਉਹਦੇ ਚ ਪਾਤਾ ਤੇ ਨਵਾਂ ਜਿਹੜਾ ਆਪਣੇ ਕੋਲ ਰੱਖ ਲਿਆ।
ਕਿਹੜੇ ATM 'ਤੇ ਗਏ, ਕਿੰਨੇ ਵਜੇ ਗਏ, ਕਿਹੜੀ ਬੈਂਕ ਦੇ ਘਟਨਾ?
ਅਸੀਂ ਇੰਡੀਅਨ ਬੈਂਕ ਦੇ ਜੀ ATM ਦੇ ਵਿੱਚ।
Indian bank?
ਹਾਂਜੀ, ਤਲਵਾੜਾ ਇੰਡੀਅਨ ਬੈਂਕ ਜੀ।
ਅੱਛਾ ਜੀ। ਤੇ ਕਿੰਨੇ ਪੈਸੇ ਸੀ ਤੁਹਾਡੇ ਖਾਤੇ 'ਚ?
ਮੇਰੇ ਖਾਤੇ 'ਚ 9 ਲੱਖ 93, 94 ਹਜ਼ਾਰ ਸੀਗਾ, ਜਿਹੜਾ 6 ਲੱਖ 33 ਹਜ਼ਾਰ ਰਹਿ ਗਿਆ ਜੀ।
6 ਲੱਖ, 3.5 ਲੱਖ ਰੁਪਏ, 3 ਲੱਖ ਰੁਪਏ ਦੀ ਤੁਹਾਡੇ ਨਾਲ ਠੱਗੀ ਹੋਈ ਹੈ।
ਹਾਂਜੀ, ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜਾ ਇਹ ਬੰਦੇ ਨੇ ATM ਤੁਹਾਡੇ ਨੇ ਚੇਂਜ ਕੀਤਾ ਸੀ ਕੁਛ?
ਇਹਦੇ ਵਿੱਚ ਇਦਾਂ ਜੀ, ਜਦੋਂ ਮੇਰਾ ਬੈਲੈਂਸ ਇਹਦੇ ਚ ਆਇਆ ਨਾ ਵੀ ਮੋਬਾਈਲ ਦੇ ਵਿੱਚ ਮੈਸੇਜ ਆਇਆ, ਤੇ ਪਹਿਲੇ ਤਾਂ ਮੈਂ ਪੜ੍ਹਿਆ ਨਹੀਂ, ਮੈਂ ਕਿਹਾ ਮੇਰਾ ATM ਤਾਂ ਮੇਰੇ ਕੋਲ ਹੀ ਆ। ਤੋ ATM 'ਚ ਹੇਰਾ ਫੇਰੀ ਹੋ ਗਈ ਜੀ।
ਅੱਛਾ ਜੀ।
ਜਿਸ ਕਰਕੇ ਮੈਂ ਪੜ੍ਹਿਆ, ਫਿਰ ਮੈਂ ਮੁੜ ਕੇ ਜਾ ਕੇ ਇੰਡੀਅਨ ਬੈਂਕ 'ਚ ਆਪਣਾ ਜਿਹੜਾ ਅਕਾਊਂਟ ਨੰਬਰ ਸੀ ਉਹਨੂੰ ਮਤਲਬ
ਪੈਸੇ ਜਿਹੜੇ ਸੀ ਤੁਹਾਡੇ ਫੰਡ ਫੁੰਡ ਦੇ ਜਮ੍ਹਾਂ ਸੀ ਜਾਂ ਤੁਹਾਡੀ ਜਮ੍ਹਾਂ ਪੂੰਜੀ ਸੀ?
ਇਹ ਮੇਰੇ ਪੈਸੇ ਜਿਹੜੇ ਸੀ, ਜਿਹੜਾ ਮੈਨੂੰ GPF ਮਿਲਿਆ ਸੀ, ਉਹਦੀ ਅਮਾਉਂਟ ਸੀਗੀ ਬਚੀ ਬਾਕੀ ਜੀ।
ਅੱਛਾ।
ਹਾਂਜੀ।
ਤੁਹਾਡੇ ਜਾਣੀ ਕਿ ਜਮ੍ਹਾਂ ਪੂੰਜੀ ਸੀਗੀ?
ਹਾਂਜੀ, ਹਾਂਜੀ।
ਠੀਕ ਹੈ। ਤੇ ਇਹ ਜਿਹੜੇ ਪੈਸੇ ਆ, ਤੁਹਾਨੂੰ ਇਸ ਚੀਜ਼ ਦੀ ਜਿਹੜੀ ਇਤਲਾਹ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ, ਬੈਂਕ ਮੈਨੇਜਰ ਨਾਲ ਗੱਲ ਕੀਤੀ?
ਹਾਂਜੀ।
ਕੈਮਰੇ ਦੀ ਫੋਟੋ ਆਈ ਹੈ?
ਹਾਂ, ਹਾਂਜੀ, ਆਈ ਜੀ, ਪਰ ਇੰਨੀ ਕਲੀਅਰ ਨਹੀਂ ਆ ਰਹੀ ਜੀ।
ਅੱਛਾ ਜੀ।
ਹਾਂਜੀ, ਬਾਕੀ ਪੁਲਿਸ ਰਿਪੋਰਟ ਵੀ ਕੀਤੀ ਹੈ।
ਜੀ, ਪੁਲਿਸ ਦਾ ਕੀ ਕਹਿਣਾ?
ਹਾਂਜੀ, ਉਹ ਕਹਿੰਦੇ ਵੀ ਤੁਸੀਂ ਆਪਣਾ ਕੋਸ਼ਿਸ਼, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਸਾਥ ਪੂਰਾ ਦੇਣ ਦਾ।
ਬੰਦੇ ਜਿਹੜੇ ਤੁਹਾਡੇ ਨਾਲ ATM change ਕੀਤਾ ਜਾਂ ਕੁਛ ਤੱਕ ਬੰਦੇ ਇਹ ਤਲਵਾੜਾ ਦੇ ਵਿੱਚ ਦੇਖੇ ਤੁਸੀਂ ਕਦੇ?
ਨਹੀਂ, ਪੂਰੀ ਉਹਦੀ ਫੋਟੋ ਨਹੀਂ ਕਲੀਅਰ ਆ ਰਹੀ।
ਅੱਛਾ, ਯਾਨੀ ਕਿ ਪਹਿਲੀ ਵਾਰੀ ਬੰਦੇ ਕਿੰਨੇ ਬੰਦੇ ਸੀਗੇ?
ਹਾਂ, ਉਹ ਕਹਿੰਦੇ ਵੀ ਦੋ ਬੰਦੇ ਸੀਗੇ ਜੀ, ਇੱਕ ਬਾਹਰ ਸੀਗਾ ATM ਦੇ ਖੜਾ ਜੀ, ਇੱਕ ਅੰਦਰ ਸੀ। ਉਹਨੇ ਮੇਰੇ ਕਰਦੇ ਕਰਦੇ ਮੈਨੂੰ ਦੇਖ ਲਿਆ ਤੇ ਕਰਕੇ ਤੇ ਆਪਣਾ ਨੰਬਰ ਉਹਨੇ ਕਰਦੇ ਕਰਦੇ ਮੈਨੂੰ ਮਤਲਬ ਪੁਰਾਣਾ ATM ਜਿਹੜਾ ਉਹ ਕਰਤਾ ਉਹ 'ਚ ਕਰਕੇ ਮੁੜ ਕੇ ਉਹਨਾਂ ਨੇ ਮੇਰੇ ਤੋਂ ਬਾਅਦ ਫਿਰ ਉਹਨਾਂ ਨੇ ਹੋਰ ਪੈਸੇ ਕਢਾਏ, ਮੈਂ ਚਲ ਗਿਆ ਸੀਗਾ ਜੀ।
ਤੇ ਤੁਸੀਂ ATM ਕਦੋਂ ਬੰਦ ਕਰਵਾਇਆ ਆਪਣਾ?
ਇਹ ਫਿਰ 18 19 ਨੂੰ ਕਰਾਇਆ ਜੀ ਜਾ ਕੇ ਮੈਂ ਜਿੱਦਣ ਨੂੰ।
17 ਤਰੀਕ ਨੂੰ ਤੁਹਾਡੇ ਨਾਲ ਇਹ ਜਿਹੜਾ ATM ਤੁਹਾਡੇ ਨਾਲ ਘਟਨਾ ਹੋਈ ਹੈ, 2 ਦਿਨ ਦੇ ਵਿੱਚ ਤੁਹਾਡੇ ਪੈਸੇ ਇੰਨੇ ਉਡਾਏ ਗਏ ਆ।
ਹਾਂਜੀ, 17 17 18 ਨੂੰ। ਹਾਂਜੀ, ਉਹ ਤਾਂ ਦੂਜੇ ਵੀ ਨਹੀਂ ਸੀ ਰਹਿਣੇ ਜੇ ਮੈਂ ਨਾ ਮਤਲਬ ਦੇਖਦਾ ਥੋੜਾ ਜਿਹਾ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸੀ ਇਹ ਕਹਿੰਦੇ ਵੀ ਅੱਗੇ ਤੋਂ ਸੁਧਾਰ ਕੀਤਾ ਜਾਵੇ, ਜਿਹੜੇ ਸਾਡੇ ਵਰਗੇ ਹੈਗੇ ਆ ਮਤਲਬ ਭੋਲੇ ਲੋਕ, ਇਹਨਾਂ ਨੂੰ ਬਹੁਤਾ ਨਾ ਮਤਲਬ ਇਹਨਾਂ ਦੇ ਨਾਲ ਕੋਈ ਬਾਡੀਗਾਰਡ ਹੋਣਾ ਚਾਹੀਦਾ, ਜਿੱਦਾਂ ਬੱਚਾ ਕੋਈ ਲੈ ਜਾਣ ਜਾਂ ਕਿੱਦਾਂ ਵੀ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਸਾਡੀ ਹੁਣ ਇਹ ਤੇ ਨਹੀਂ ਹੈ ਨਹੀਂ ਜਿਹੜਾ ਅਸੀਂ ਇਹਦੀਆਂ ਇਲੈਕਟ੍ਰੋਨਿਕ ਚੀਜ਼ਾਂ ਚਲਾ ਸਕੀਏ।
ਹਾਂਜੀ ਸਰ, ਇਹ ਜਿਹੜਾ ਜੋਗਿੰਦਰ ਲਾਲ ਜੀ ਨਾਲ ਜਿਹੜਾ ਇੱਕ ਠੱਗੀ ਦਾ ਮਾਮਲਾ ਹੋਇਆ ATM ਤੋਂ ਗਏ 3.5 ਲੱਖ ਰੁਪਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਵਿਜੇ ਕੁਮਾਰ, ਪ੍ਰਧਾਨ BBMB union Talwara. ਤੇ ਇਹ ਜੋਗਿੰਦਰ ਲਾਲ ਜੀ ਦਾ ਇੱਥੇ ਸਾਡੇ BBMB 'ਚ ਕੰਮ ਕਰਦੇ ਆ। ਇਹਨਾਂ ਨਾਲ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇਹਨਾਂ ਨੇ ATM ਦੇ ਵਿੱਚ ਜਾ ਕੇ ਪੈਸੇ ਕਢਾਏ 17 ਤਰੀਕ ਸ਼ਾਮ ਨੂੰ। ਉਹ ਜਿਹੜੇ ਸ਼ਾਤਰ ਜਿਹੜੇ ਠੱਗ ਸੀਗੇ, ਉਹਨਾਂ ਵੱਲੋਂ ਉਹਨਾਂ ਨੇ ਉਹ ਇਹਨਾਂ ਦੇ ਕਮਰੇ ਦੇ ਵਿੱਚ ਜਦੋਂ ATM ਪੈਸੇ ਕਢਾਉਣ ਗਏ, ਉਹ ਨਾਲ ਵੜ ਗਏ। ਉਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਇਹਨਾਂ ਨੇ ਪੈਸੇ 10,000 ਕਢਾਏ, ਤੇ ਉਹ ਉਹਨਾਂ ਬੰਦਿਆਂ ਨੇ ਇਹਨਾਂ ਦਾ ATM ਬਦਲ ਦਿੱਤਾ, ਕਿਉਂਕਿ ਇਹਨਾਂ ਨੂੰ ਨਹੀਂ ਪਤਾ ਹੈ। ਇਹਨਾਂ ਨੇ ਆਪਣਾ ਸਮਝ ਕੇ ਕੱਢ ਕੇ ਉਹ ਆਪਣੀ ਜੇਬ 'ਚ ਪਾ ਕੇ ਆਪਣੇ ਘਰ ਚਲੇ ਗਏ। ਇਹਨਾਂ ਦੇ ਮੋਬਾਈਲ ਤੇ ਜਿਹੜੇ ਮੈਸੇਜ ਆਉਂਦੇ ਰਹੇ, ਉਹ ਪੈਸੇ ਕਢਾਉਣ ਦੇ 2-3 ਦਿਨ ਲਗਾਤਾਰ ਚੱਲਦਾ ਰਿਹਾ। ਇਹਨਾਂ ਵੱਲੋਂ ਇਹ ਇੰਨਾ ਮੋਬਾਈਲ ਦੇ ਜਿਹੜਾ ਐਂਡਰਾਇਡ ਫੋਨ ਨਹੀਂ ਚਲਾਉਂਦੇ, ਇਹਨਾਂ ਨੇ ਵੀ ਨਹੀਂ ਧਿਆਨ ਦਿੱਤਾ ਵੀ ਮੇਰੇ ਮੋਬਾਈਲ ਤੇ ਮੈਸੇਜ ਆ ਰਹੇ, ਮੈਂ ਦੇਖ ਲਾਂ, ਪੜ੍ਹ ਲਾਂ, ਜਾਂ ਵੀ ਮੇਰੇ ਪੈਸੇ ਲੈਪਸ ਹੋ ਰਹੇ। ਇਹ 3 ਕੁ ਦਿਨਾਂ ਬਾਅਦ ਜਦੋਂ ਇਹਨਾਂ ਨੇ ਕਿਤੇ ਮੋਬਾਈਲ ਦੇਖਿਆ, ਬੱਚਿਆਂ ਨੂੰ ਦਿਖਾਇਆ, ਤਾਂ ਉਹਨਾਂ ਨੇ ਕਿਹਾ ਵੀ ਇਹ ਸਭ ਤੁਹਾਡੇ ਖਾਤੇ 'ਚ ਪੈਸੇ ਇੰਨੇ ਉਹ ਨਿਕਲ ਗਏ ਆ। ਫਿਰ ਇਹਨਾਂ ਜਾ ਕੇ ਬੈਂਕ ਜਾ ਕੇ ਸਾਡੇ ਨਾਲ ਗੱਲ ਕੀਤੀ, ਅਸੀਂ ਬੈਂਕ ਗਏ ਆ। ਬੈਂਕ ਜਾ ਕੇ ਅਸੀਂ 19 ਤਰੀਕ ਨੂੰ ਐਪਲੀਕੇਸ਼ਨ ਦੇ ਦਿੱਤੀ ਕਿ ਇਹ ਸਾਡੇ ਨਾਲ ਇਹ ਖਾਤਾ ਬੰਦ ਕਰਾਇਆ, ਬਲੌਕ ਕੀਤਾ ਜਾਏ। ਪਰ 19 ਤਰੀਕ ਤੱਕ ਉਹਨਾਂ ਸ਼ਾਤਰ ਠੱਗਾਂ ਵੱਲੋਂ ਉਹਨਾਂ ਨੇ 3.5 ਲੱਖ ਰੁਪਇਆ ਕਢਾ ਚੁੱਕੇ ਸੀਗੇ ਉਹ। ਉਹ ਤੋਂ ਬਾਅਦ ਵੀ ਅਸੀਂ ਬੈਂਕ 'ਚ ਕਹਿੰਦੇ ਵੀ ਉਹ ਹਾਲੇ ਵੀ ਲੋਕ ਜਿਹੜੇ ਹੈਗੇ ਉਹ ਟਰਾਈ ਕਰ ਰਹੇ ਆ ਪੈਸੇ ਕਢਾਉਣ ਦੀ, ਪਰ ਬੈਂਕ ਨੇ ਉਹ ਖਾਤਾ ਬਲੌਕ ਕਰਤਾ ਸੀ। ਬੈਂਕ ਨੇ ਵੀ ਕਾਫੀ ਸਹਿਯੋਗ ਕੀਤਾ ਇਹਦੇ ਵਿੱਚ। ਫਿਰ ਉਹਦਾ ਵੀ ਬੈਂਕ ਵੱਲੋਂ ਉਹਨਾਂ ਨੇ ਸਾਨੂੰ ਦੱਸਿਆ ਕਿ ਥਾਣੇ FIR ਦਰਜ ਕਰਾਓ। ਫਿਰ ਪੁਲਿਸ ਸਟੇਸ਼ਨ ਆਈ, FIR ਦਰਜ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਉਹਨਾਂ ਵੱਲੋਂ ਵੀ ਸਹਿਯੋਗ ਮਿਲ ਰਿਹਾ। ਅੱਜ ਉਹ CCTV footage ਕਢਾ ਕੇ ਉਹ ਦੇਖਿਆ ਗਿਆ, ਪਰ ਉਹ ਹੁਣ ਜਿਹੜਾ ਉਹ ATM ਜਿਹੜਾ ਉਹ ਉੱਥੇ ਇਹਨਾਂ ਨੂੰ ਜੋਗਿੰਦਰ ਲਾਲ ਜੀ ਨੂੰ ਜਿਹੜਾ ATM ਛੱਡ ਗਏ, ਉਹ ਵੀ ਉਹ ਠੱਗਾਂ ਵੱਲੋਂ ਕਿਤੋਂ ਚੰਡੀਗੜ੍ਹ ਮੋਹਾਲੀ ਤੋਂ ਉਹ ਜਿਹੜਾ ATM ਸੀਗਾ, ਉਹ ਕਿਸੇ ਹੋਰ ਦਾ ਇਦਾਂ ਹੀ ਉਹਨਾਂ ਨੇ ਲੈ ਕੇ ਉਹਨੂੰ ਉਹ ਯੂਜ਼ ਕੀਤਾ ਹੋਇਆ ਸੀਗਾ। ਔਰ ਬਾਅਦ 'ਚੋਂ ਜਦੋਂ ਉਹਨਾਂ ਨੇ ਅੱਜ ਇਹ ਗੱਲ ਕੀਤੀ, ਉਹ ਕਹਿੰਦੇ ਅਸੀਂ ਤਾਂ ਕਦੋਂ ਦਾ ਬਲੌਕ ਕਰਾਇਆ ਸਾਡਾ ATM ਦਾ, ਅਸੀਂ ਤਾਂ ਨਵਾਂ ਲੈ ਲਿਆ। ਉਹ ਜਿੱਦਾਂ ਇਹਨਾਂ ਨਾਲ ਉਹ ਠੱਗੀ ਇਦਾਂ ਹੋਈ ਹੈ।
ਪਤਾ ਜੇ ਗੱਲ ਕੀਤੀ ਜਾਵੇ, ਆਏ ਦਿਨ ਠੱਗਾਂ ਵੱਲੋਂ ਜਿਹੜੇ ਨਵੇਂ ਨਵੇਂ ਤਰੀਕੇ ਅਪਣਾ ਕੇ ਜਿਹੜੇ ਆ ਠੱਗੀਆਂ ਲੋਕਾਂ ਨਾਲ ਭੋਲੇ ਭਾਲਿਆਂ ਨਾਲ ਕੀਤੀਆਂ ਜਾ ਰਹੀਆਂ, ਔਰ ਤੁਸੀਂ ਇਸ ਮਾਮਲੇ 'ਚ ਜਿਹੜਾ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਇਸ ਤਰ੍ਹਾਂ ਦੀ ਬੜੀਆਂ ਦੋ ਤਿੰਨ ਘਟਨਾ ਪਹਿਲਾਂ ਵੀ ਹੋਈਆਂ, ਔਰ ਉਦੋਂ ਵੀ ਮੈਂ ਇਹ ਸੁਚੇਤ ਕੀਤਾ ਹੈ ਵੀ ਆਪਣਾ ਜਿਹੜਾ ਘੱਟੋ ਘੱਟ ਮੋਬਾਈਲ ਦੇ ਵਿੱਚ ਕੋਈ OTP ਆਉਂਦਾ, ਕੋਈ ਸ਼ੇਅਰ ਨਾ ਕਰੋ। ਜੇ ਡਿਜੀਟਲ ਦੇ ਫਾਇਦੇ ਹੈਗੇ, ਨੁਕਸਾਨ ਵੀ ਬਹੁਤ ਹੈਗੇ। ਤੇ ਇਸ ਕਰਕੇ ਜਿਹੜੇ ਕੋਈ ਸਿਆਣੇ ਬੰਦੇ ਹੈਗੇ, ਉਹ ਆਪਣੇ ਘੱਟੋ ਘੱਟ ਬੱਚਿਆਂ ਨੂੰ ਨਾਲ ਲੈ ਕੇ ਜਾਣ ATM 'ਚ। ਔਰ ਜੇ ਕੋਈ ਬੰਦਾ ਜਿਹੜਾ ਕੋਈ ਪੜ੍ਹੇ ਲਿਖੇ ਵੀ ਠੱਗੇ ਜਾ ਰਹੇ ਆ, ਤਾਂ ਉਹਨਾਂ ਅੱਗੇ ਬੇਨਤੀ ਇਹ ਹੈ ਕਿ ਜਦੋਂ ਇਹ ਬੰਦਾ ATM use ਕਰਦਾ, ਉਹ ਕਮਰੇ ਅੰਦਰ ਵੀ ਸਿੰਗਲ ਬੰਦਾ ਹੋਣਾ ਚਾਹੀਦਾ, ਨਾ ਕਿ ਦੋ ਦੋ ਤਿੰਨ ਤਿੰਨ ਵੜ ਜਾਂਦੇ। ਜਦੋਂ ਉਹ ਫਿਰ ਇਦਾਂ ਦੀ ਹੇਰਾ ਫੇਰੀ ਕਰਕੇ ਉਹ ਯਾਨੀ ਕਰ ਲੈਂਦੇ ਆ, ਉਹ ਉਹਨੂੰ ATM ਨੂੰ ਚੇਂਜ ਕਰ ਲੈਂਦੇ ਆ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ ਜਿਹੜੇ ਚੋਰਾਂ ਨੇ ਬਹੁਤ ਬਾਰ-ਬਾਰ ਤਲਵਾੜੇ ਵੀ ਪੈਸੇ ਕਢਾਏ, ਫਿਰ ਹਾਜੀਪੁਰੋਂ ਕਢਾਏ, ਮੁਕੇਰੀਆਂ ਕਢਾਏ, ਫਿਰ ਜਾ ਕੇ ਦਿੱਲੀ ਪੈਸੇ ਕਢਾਏ। ਹਾਜੀਪੁਰ ਦੇ ਵਿੱਚ ਇਹਨਾਂ ਨੇ ਬਹੁਤ ਯਾਨੀ ਕਿ ਟ੍ਰਾਂਜੈਕਸ਼ਨਾਂ 10 12 10 ਹਜ਼ਾਰ ਰੁਪਏ ਕਰਕੇ ਬਹੁਤ ਜਿਹਦੇ ਮਤਲਬ ਹਾਜੀਪੁਰ ਰੁਕੇ ਹੋਏ ਆ। ਤੇ ਸਾਡੇ ਕੋਲ ਹਰ ਜਗ੍ਹਾ CCTV ਕੈਮਰੇ ਲੱਗੇ ਹੋਏ ਆ ਤੇ ਚੋਰਾਂ ਨੂੰ ਫੜਿਆ ਜਾ ਸਕਦਾ। ਬੇਨਤੀ ਇਹ ਹੀ ਹੈ ਪ੍ਰਸ਼ਾਸਨ ਅੱਗੇ ਕਿ ਇਹ ਚੋਰਾਂ ਨੂੰ ਫੜਿਆ ਜਾ ਸਕੇ, ਤਾਂ ਜੋ ਇਹ ਠੱਗੀਆਂ ਦੇ ਸ਼ਿਕਾਰ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਹੋ ਰਹੇ ਆ ਉਹ।